ਅਹਿਮ ਤੇ ਵੱਡੀ ਖਬਰ ਪਟਿਆਲਾ ਪੁਲਿਸ ਦੀ ਵੱਡੀ ਕਾਮਯਾਬੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ ਪਟਿਆਲਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਪਟਿਆਲਾ ਦੇ ਸ਼ੰਭੂ ਥਾਣੇ ਦੇ ਵੱਲੋਂ ਇੱਕ ਨਾਕਾ ਲਗਾਇਆ ਗਿਆ ਸੀ ਤਾਂ ਇੱਕ ਵਿਅਕਤੀ ਸਿਰ ਦੇ ਉੱਤੇ ਥੈਲਾ ਧਰ ਕੇ ਆ ਰਿਹਾ ਸੀ ਜਦੋਂ ਪੁਲਿਸ ਨੂੰ ਦੇਖਦਾ ਤਾਂ ਪੁੱਠੇ ਪੈਰੀ ਮੋੜਨ ਦੀ ਕੋਸ਼ਿਸ਼ ਕਰਦਾ ਸ਼ੱਕ ਪੈਣ ਦੇ ਉੱਤੇ ਉਸ ਨੂੰ ਕਾਬੂ ਕਰ ਲਿਆ ਜਾਂਦਾ ਤਾਂ ਉਸ ਥੈਲੇ ਦੇ ਵਿੱਚ ਆਖਰ ਕੀ ਸੀ ਜਦੋਂ ਪੁਲਿਸ ਨੇ ਰੋਕਿਆ ਉਸ ਨੂੰ ਕਾਬੂ ਕੀਤਾ ਤਾਂ ਪੁਲਿਸ ਮੁਲਾਜ਼ਮ ਵੀ ਹੈਰਾਨ ਰਹਿ ਚੁਕੇ ਦੇਖਿਆ ਥੱਲੇ ਦੇ ਵਿੱਚ ਕੀ ਸੀ ਦੇਖ ਕੇ ਸਭ ਦੇ ਹੋਸ਼ ਉੱਡ ਗਏ ਤਾਂ ਤੁਹਾਨੂੰ ਸੁਣਾਉਣਾ ਹੈ ਐਸਐਸਪੀ ਪਟਿਆਲਾ ਵਰਨ ਸ਼ਰਮਾ ਦੀ ਜ਼ੁਬਾਨੀ ਆਖਰ ਕਿਵੇਂ ਇਹ ਕਾਮਯਾਬੀ ਹਾਸਲ ਹੋਈ ਤੇ ਆਖਰ ਉਸ ਥੱਲੇ ਦੇ ਵਿੱਚ ਹੈ ਕੀ ਸੀ ਮਨਜੋਗ ਮੁੱਖ ਮੰਤਰੀ ਪੰਜਾਬ ਤੇ ਮਨਜੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਨੇ ਜੰਗੀ ਪੱਧਰ ਤੇ ਇੱਕ ਮੁਹਿੰਮ ਜਿਹੜੀ ਰਾਜ ਸਰਕਾਰ ਦੀ ਯੋਧ ਨਸ਼ਿਆਂ ਵਿਰੁੱਧ ਚ ਲਗਾਤਾਰ ਸਾਡੀ ਜੰਗੀ ਪੱਧਰ ਤੇ ਕਾਰਵਾਈ ਜਾਰੀ ਹੈ ਉਸੇ ਲੜੀ ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਐਸਪੀਡੀ ਪ੍ਰਭੰਦ ਸਿੰਘ ਬੈਂਸ ਡੀਐਸਪੀ ਇਕਨੌਰ ਹਰਮਨ ਚੀਮਾ ਤੇ ਐਸਐਚਓ ਬਨੌਰ ਹਰਪ੍ਰੀਤ ਸਿੰਘ ਦੀ ਟੀਮ ਨੇ ਅੰਬਾਲਾ ਸਾਈਡ ਤੋਂ ਆਂਦੇ ਹੋਏ ਲਾਈਵ ਨਾਕਾ ਮੰਡੀ ਦਰਾਂ ਇੱਕ ਸ਼ਖਸ ਨੂੰ ਕਾਬੂ ਕੀਤਾ ਤੇ सुदर्शन नाम दे इस शख्स तों 50000 ਤੋਂ ਜਿਆਦਾ ਲੂਮੋਟਿਲ ਦੀ ਜਿਹੜੀ ਨਸ਼ੀਲੀ ਗੋਲੀਆਂ ਨੇ ਉਹ ਬਰਾਮਦ ਹੋਈਆਂ ਇਹ 50000 ਲੂਮੋਟਿਲ ਦੀਆਂ ਗੋਲੀਆਂ ਜਿਹੜੀਆਂ ਨੇ ਇਹ ਹੈਵੀ ਕਮਰਸ਼ਲ ਰਿਕਵਰੀ ਚ ਆਉਂਦੀਆਂ ਨੇ ਜਿਵੇਂ ਇੱਕ ਤੇ ਸਮਾਲ ਰਿਕਵਰੀ ਹੁੰਦੀ ਇੱਕ ਹੈਵੀ ਰਿਕਵਰੀ ਕਮਰਸ਼ਲ ਕਮਰਸ਼ਲ ਤੋਂ ਬਾਅਦ ਹੁੰਦੀ ਹੈ ਹੈਵੀ ਕਮਰਸ਼ਲ ਤੇ ਹੈਵੀ ਕਮਰਸ਼ੀਅਲ ਰਿਕਵਰੀ ਚ 50000 ਤੋਂ ਜ਼ਿਆਦਾ ਟੈਬਲੇਟ ਸਬਰਾਮਦ ਹੋਈਆਂ ਤੇ ਜਿਹੜਾ ਦੋਸ਼ੀ ਹੈਗਾ ਇਹ ਹਰਦੋਈ ਉੱਤਰ ਪ੍ਰਦੇਸ਼ ਦਾ ਰਹਿਣ ਵਾਲਾ ਹੈ ਤੇ ਇਸ ਮੁਕਦਮੇ ਚ ਅਸੀਂ ਫਾਰਵਰਡ ਅਤੇ ਬੈਕਵਰਡ ਲਿੰਕੇजेस ਨੂੰ ਪ੍ਰੋਪਰਲੀ ਵੈਰੀਫਾਈ ਕਰਾਂਗੇ ਐਂਡ ਟੂ ਐਂਡ ਕਿੱਥੋਂ ਲੈ ਕੇ ਆਇਆ ਸੀ ਕਿਹੜੇ ਮੈਨੂਫੈਕਚਰਿੰਗ ਯੂਨਿਟ ਚ ਇਹ ਨਸ਼ਿੱਲੀ ਗੋੜੀਆਂ ਬਣੀਆਂ ਸੀਗੀਆਂ ਤੇ ਅੱਗੇ ਕਿਹੜੇ ਸ਼ਖਸ ਨੂੰ ਇਹਨੇ ਡਿਲੀਵਰ ਕੀਤੀਆਂ ਸੀ ਇਹ ਦੋਨੇ ਪਹਿਲੂਆਂ ਤੇ ਕੰਮ ਕੀਤਾ ਜਾਊਗਾ ਇਹ ਹੈਵੀ ਕਮਰਸ਼ੀਅਲ ਰਿਕਵਰੀ ਜਿ세 ਜਿਹੜਾ ਮੈਨੂਫੈਕਚਰਿੰਗ ਯੂਨਿਟ ਹੈਗਾ ਜਿਨੇ ਇਲੀਗਲੀ ਮੰਨੂਫੈਕਚਰ ਕਰਕੇ ਅੱਗੇ ਇਸ ਦੋਸ਼ੀ ਨੂੰ ਦਿੱਤੀਆਂ ਸੀ ਉਹਨਾਂ ਬੰਦਿਆਂ ਨੂੰ ਵੀ ਅਸੀਂ ਤਫ਼ਤੀਸ਼ ਤਾਰਾਂ ਬਾਚਾਂਗੇ ਤੇ ਲਗਾਤਾਰ ਮਸ਼ੀਆਂ ਵਿਰੁੱਧ ਪਟਿਆਲਾ ਪੁਲਿਸ ਦੀ ਕਾਰਵਾਈ ਲਗਾਤਾਰ ਜਾਰੀ ਹੈ ਬੀਤੇ ਦਿਨੀ ਵੀ ਕਈ ਹੋਰ ਵੀ ਮੁਕਦਮੇ ਕਮਰਸ਼ੀਅਲ ਕੁਆਂਟੀਟੀ ਦੇ ਹੋਏ ਡਿਮੋਲਿਸ਼ਨ ਵੀ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਨਜਾਇਜ਼ ਤਸਕਰੀ ਨਸ਼ਾ ਤਸਕਰੀ ਕਰਕੇ ਜਿਹੜੀ ਸੰਪਤੀ ਕੋਈ ਬਣਾਈ ਗਈ ਉਹ ਰੋਟੀਸ਼ਨਾ ਏਰੀਆ ਚ ਪੁਲਿਸ ਸੁਰੱਖਿਆ ਨਾਲ ਡਿਮੋਲਿਸ਼ ਕੀਤੀ ਗਈ ਸੀ ਤੇ ਅੱਗੇ ਵੀ ਜਿਹੜੀ ਪ੍ਰਾਪਰਟੀ ਫੋਰਫੀਚਰ ਹੈ ਗਈ ਹੈ ਡਿਮੋਲਿਸ਼ਨ ਆਫ ਇਲੀਗਲ ਪ੍ਰਾਪਰਟیز ਤੇ ਰਿਕਵਰੀਜ਼ ਸਾਰਿਆਂ ਤੇ ਅਸੀਂ ਫੋਕਸ ਕਰਾਂਗੇ ਇਸ ਦੇ ਨਾਲ ਨਾਲ ਹੀ ਜਿਹੜੇ ਐਡਿਕਟਸ ਹੈਗੇ ਆ ਜਿਹੜੇ ਕੀ ਨਸ਼ਾ ਖਾਂਦੇ ਆ ਜਾਂ ਨਸ਼ੇ ਦੇ ਸਕੋਰ ਚ ਪਏ ਹੋਏ ਆ ਸਟੇਟ ਗਵਰਨਮੈਂਟ ਦੇ ਬੜੇ ਕਲੀਅਰ ਇੰਡੈਕਸ਼ਨਸ ਨੇ ਕਿ ਜਿਹੜੇ ਪੈਡਲਰਸ ਨੇ ਸਮਗਲਰਸ ਨੇ ਜਿਹੜੇ ਕੀ ਨਸ਼ਾ ਤਸਕਰੀ ਦਾ ਛੋਟੇ ਜਾਂ ਵੱਡੇ ਪੱਧਰ ਤੇ ਕੰਮ ਕਰਦੇ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ ਪਰ ਜਿਹੜੇ ਐਡਿਕਟਸ ਨੇ ਜਿਹੜੇ ਕੀ ਨਸ਼ੇ ਦੀ ਇਸ ਬਿਮਾਰੀ 'ਚ ਇਸ ਸਕੋਰ ਚ ਪਏ ਹੋਏ ਆ ਉਨ੍ਹਾਂ ਪ੍ਰਤੀ ਸਿੰਪੈਥੈਟਿਕ ਰਵਈਆ ਰੱਖਦੇ ਹੋਏ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਚ ਓਟ ਸੈਂਟਰਾਂ ਚ ਦਾਖਲ ਕਰਾਇਆ ਜਾਊਗਾ ਤਾਂ ਕਿ ਉਹ ਨਸ਼ਿਆਂ ਦੇ ਸਪੋਰਟ ਤੋਂ ਨਿਕਲ ਕੇ ਦੁਬਾਰੇ ਮੁਫਤਰਾਚਾ ਵਿੱਚ ਸ਼ਾਮਿਲ ਹੋ ਸਕੇ ਸਰ ਜਿਹੜਾ ਫਰੇਗ ਉਹਨਾਂ ਕਿਸੇ ਗੈਂਗ ਨਾਲ ਰਿਲੇਟਡ ਹੈ ਨਹੀਂ ਇਹ ਤਾਂ ਇਹ ਨਸ਼ਾ ਤਸਕਰੀ ਚ ਹੈਗਾ ਜੀ ਕੋਈ ਗੈਂਗਲੰਡ ਕੁਝ ਰਿਲੇਟਡ ਵੀ ਵਾਈਕਲ ਵਗੈਰਾ ਜੋ ਪਿੱਛੇ ਪਰੇ ਤੇ ਇਹ ਇਹਦੇ ਕੋਲੇ ਅਹ ਉਹਨਾਂ ਸੀਗਾ ਜੀ ਮੋਟਰਸਾਈਕਲ ਇਹਨੇ ਆਪਣਾ ਪਿੱਛੇ ਛੱਡਤਾ ਸੀ ਤੇ ਉੱਥੋਂ ਪੈਦਲ ਹੀ ਆ ਰਹੇ ਅਸੀਂ ਅੱਗੇ ਡਿਲੀਵਰੀ ਦੇਣ ਇਹਨੂੰ ਕਾਬੂ ਕੀਤਾ ਸਰ ਜਿਸ ਤੱਕ ਪਿੰਡਾਂ ਦੇ ਵਿੱਚ ਹੈ ਮੈਡੀਕਲ ਸਟੋਰਸ ਨੇ ਛੋਟੇ ਛੋਟੇ ਉਹਨਾਂ ਦੇ ਉੱਪਰ ਇਹ ਜਿਹੜੀਆਂ ਗੋਲੀਆਂ ਨੇ ਵਿਕਦੀਆਂ ਰਹੀਆਂ ਤੇ ਉਹਨਾਂ ਦੇ ਉੱਪਰ ਵੀ ਕਰ ਰਹੀ ਹੈ ਕਿ ਜੀਆ ਦੇਖੋ ਪਟਿਆਲਾ ਪੁਲਿਸ ਬਿਲਕੁਲ ਲਗਾਤਾਰ ਹੀ ਜਿਹੜੀ ਕੈਮਿਸਟ ਦੀ ਸ਼ਾਪਾਂ ਨੇ ਡਰਗ ਇਨਸਪੈਕਟਰਸ ਨਾਲ ਉਹਨਾਂ ਦੀ ਅਸੀਂ ਚੈਕਿੰਗ ਲਗਾਤਾਰ ਕਰਦੇ ਹਾਂ ਰੋਟੇਸ਼ਨ ਵਾਈਜ਼ ਕਰਦੇ ਹਾਂ ਕਈ ਵਾਰੀ ਜਿਹੜਾ ਕੈਮਿਸਟ ਭਾਈ ਚਾਰਾ ਹੈ ਉਹਨਾਂ ਨੂੰ ਇਸ ਗੱਲ ਤੋਂ ਥੋੜਾ ਰੋਸ ਨਹੀਂ ਹੁੰਦਾ ਆ ਕਿ ਪੁਲਿਸ ਜਿਹੜੀ ਹੈ ਉਹ ਨਹੀਂ ਸਖਤਾਈ ਨਾਲ ਸਾਡੀ ਦੁਕਾਨ ਦੀ ਕੱਲੀ-ਕੱਲੀ ਟੈਬੂਲੇਟ ਦੀ ਚੈਕਿੰਗ ਕਿਉਂ ਕਰ ਰਹੀ ਹੈ ਪਰ ਮੇਰੀ ਤੁਹਾਡੇ ਸਾਰਿਆਂ ਦੇ ਰਾਹੀ ਜਿਹੜਾ ਕੈਮਿਸਟ ਭਾਈਚਾਰੇ ਆ ਪੰਜਾਬ 'ਚ ਉਹਨਾਂ ਨੂੰ ਬੇਨਤੀ ਆ ਕਿ ਇਹਦੇ 'ਚ ਕੋਆਪਰੇਟ ਕਰਨ ਕਿਉਂਕਿ ਹਰੇਕ ਭਾਈਚਾਰੇ 'ਚ ਬਲੈਕਸ਼ੀਪ ਸੰਧੀਆਂ ਨੇ ਤੇ ਜਿਹੜਾ ਵੀ ਕੋਈ ਕੈਮਿਸਟ ਵੀ ਕੈਮਿਸਟ ਦੀ ਦੁਕਾਨ ਦੀ ਆੜ੍ਹਤ 'ਚ ਕੋਈ ਨਸ਼ੇ ਵਾਲੇ ਕੈਪਸੂਲ ਜਾਂ ਗੋਲੀਆਂ ਭਾਵੇਂ ਉਹ ਪ੍ਰੈਗਾਬੋਲਨ ਹੋਵੇ ਲੋ ਮੋਟੇ ਲੋ ਵੇਟਰਾਮਡੋਲੋ ਵਿਯੋਧੀ ਸੇਲ ਕਰੂਗਾ ਤੇ ਅਸੀ ਉਹਦੇ ਖਿਲਾਫ ਵੀ ਸਖਤ ਕਾਰਵਾਈ ਕਰ ਸਰ ਜੀ ਜੇ ਤੁਸੀਂ ਪਿਆਰ ਨਹੀਂ ਹੋ